ਦੋਸਤੋ, ਅੱਜ ਦੀ ਵਿਸ਼ੇਸ਼ ਮੁਲਾਕਾਤ ਸਾਡੇ ਨਾਲ ਨੇ ਜੀ ਗੁਰਦਾਸਪੁਰ ਦੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਗੁਰਦਾਸਪੁਰ ਦੀ ਸਭ ਤੋਂ ਪੁਰਾਣੀ ਜਿਹੜੀ ਫੋਟੋਗ੍ਰਾਫਰ ਯੂਨੀਅਨ ਹੈ ਜੀ, ਉਹਦੇ ਅਹੁਦੇਦਾਰ ਸਾਡੇ ਨਾਲ ਨੇ ਜੀ। ਸੋ ਇਹਨਾਂ ਨਾਲ ਅੱਜ ਗੱਲਬਾਤ ਕਰਾਂਗੇ, ਉਹਨਾਂ ਨੂੰ ਜਾਣਾਂਗੇ ਵੀ ਫੋਟੋਗ੍ਰਾਫਰਾਂ ਨੂੰ ਜਿਹੜੀ ਇਸ ਸਮੇਂ ਦੇ ਵਿੱਚ, ਅੱਜ ਜਿਹੜਾ ਸਮਾਂ ਚੱਲਦਾ ਪਿਆ ਜੀ, ਉਹਦੇ ਵਿੱਚ ਜਿਹੜੀਆਂ ਫੋਟੋਗ੍ਰਾਫਰਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਦਾ ਕਿਸ ਤਰੀਕੇ ਨਾਲ ਹੱਲ ਕੀਤਾ ਜਾਂਦਾ ਵਾ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਜੀ, ਇਹਨਾਂ ਦੇ ਇੱਕ ਫੰਕਸ਼ਨ ਸੀ ਜਿਹੜਾ ਇਹਨਾਂ ਨੇ ਫੰਕਸ਼ਨ ਕੈਂਸਲ ਕਰਕੇ ਹੜ੍ਹ ਪੀੜਤਾਂ ਲਈ ਜਿਹੜਾ ਵਾ ਸਮਰਪਿਤ ਕਰ ਦਿੱਤਾ ਉਹਨੂੰ ਜੀ। ਸੋ ਇਹ ਬੜਾ ਵੱਡਾ ਉਪਰਾਲਾ ਕੀਤਾ ਜੀ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਪਹਿਲੇ ਤੇ ਤੁਹਾਨੂੰ ਅਸੀਂ ਮਤਲਬ ਤੁਹਾਡੀ ਜਿੰਨੀ ਵੀ ਤਾਰੀਫ ਕਰ ਲਈ ਉਨੀ ਘੱਟ ਆ, ਕਿਉਂਕਿ ਹੜ੍ਹ ਦਾ ਜਿਹੜਾ ਸੀ ਕੁਦਰਤੀ ਜਿਹੜੀ ਆਫਤ ਸੀ, ਉਹਨੂੰ ਮੱਦੇਨਜ਼ਰ ਰੱਖਦੇ ਤੁਸੀਂ ਆਪਣਾ ਫੰਕਸ਼ਨ ਕੈਂਸਲ ਕਰਕੇ ਔਰ ਉਹ ਹੜ੍ਹ ਪੀੜਤਾਂ ਨੂੰ ਸਮਰਪਿਤ ਕਰਤਾ। ਇਹ ਬੜਾ ਵੱਡਾ ਉਪਰਾਲਾ ਕੀਤਾ ਭਾਜੀ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ। ਅ, ਦੇਖੋ ਜੀ, ਸਾਡੇ ਕੋਲੋਂ ਆਪਸ਼ਨ ਸੀਗੀ ਕਿ ਅਸੀਂ ਫੰਕਸ਼ਨ ਰੱਖੀਏ, ਕਰੀਏ ਜਾਂ ਅਸੀਂ ਉਹਨੂੰ ਪੋਸਟਪੋਨ ਕਰੀਏ, ਕਿਉਂਕਿ ਉਦੋਂ ਸਿਚੁਏਸ਼ਨ ਇਹੋ ਜਿਹੀ ਸੀਗੀ ਕਿ ਉਹਦੇ ਵਿੱਚ ਅਸੀਂ ਜਿਹੜਾ ਵਾ ਉਹ ਫੰਕਸ਼ਨ ਰੱਖ ਦਿੰਦੇ ਤੇ ਉਹ ਮੇਰੇ ਖਿਆਲ ਨਾਲ ਉਹ ਜਸਟਿਸ ਨਹੀਂ ਸੀ ਕਰਦਾ ਸਾਡੇ ਪੂਰੇ ਜਿਹੜਾ ਸਿਸਟਮ ਨੂੰ, ਅਤੇ ਉਹਦੇ ਕਰਕੇ ਅਸੀਂ ਜਿਹੜਾ ਉਹਨੂੰ ਪੋਸਟਪੋਨ ਕਰਤਾ ਸੀਗਾ ਅਤੇ ਉਸੀ ਸ ਉਹੀ ਜਿਹੜਾ ਸਮਾਂ ਜਿਹੜਾ ਸੀਗਾ ਉਹ ਅਸੀਂ ਹੜ੍ਹ ਪੀੜਤਾਂ ਨੂੰ ਜਾ ਕੇ ਜਿਹੜਾ ਉਹਨਾਂ ਦੀ ਮਦਦ ਕੀਤੀ ਹੈ ਜੀ।
ਜੀ। ਹੂੰ ਹੂੰ
ਅਤੇ ਇਹਦੇ ਵਿੱਚ ਇੰਡੀਵਿਜੂਅਲੀ ਵੀ ਅਸੀਂ ਮਦਦ ਕੀਤੀ, ਇਕੱਠੇ ਹੋ ਕੇ ਵੀ ਸਾਰਿਆਂ ਨੇ ਜਿਹੜਾ ਆਪਣਾ ਯੂਨੀਅਨ ਨੇ ਵੀ ਮਦਦ ਕੀਤੀ ਜੀ।
ਫਿਰ ਜੀ ਆਪਣਾ ਪਹਿਲੇ ਤਾਂ ਉਹਦਾ ਦੱਸੋ ਸਾਨੂੰ, ਔਰ ਇਹ ਵੀ ਦੱਸੋ ਵੀ ਤੁਹਾਡੀ ਯੂਨੀਅਨ ਕਿੰਨੀ ਕੁ ਪੁਰਾਣੀ ਹੈ ਜੀ, ਕਿਉਂਕਿ ਮੈਨੂੰ ਇਹ ਵੀ ਸੁਣਨ 'ਚ ਆਇਆ ਵੀ ਤੁਹਾਡੀ ਲਗਭਗ ਨੱਬੇ ਦੇ ਕਰੀਬ ਆ, ਲਗਭਗ ਹੈ ਨਾ?
ਜੀ ਜੀ ਬਿਲਕੁਲ ਜੀ। ਇਹ ਸਰ ਸਾਡੀ ਜਿਹੜੀ ਯੂਨੀਅਨ ਹੈ ਇਹ ਹੈਗੀ ਪੰਜਾਬ ਫੋਟੋਗ੍ਰਾਫਰਸ ਐਸੋਸੀਏਸ਼ਨ ਅਤੇ ਅਸੀਂ ਹੈਗੇ ਗੁਰਦਾਸਪੁਰ ਯੂਨਿਟ ਦੇ, ਅਤੇ ਮੇਰਾ ਜਿਹੜਾ ਅਹੁਦਾ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਦਾ ਜੀ ਗੁਰਦਾਸਪੁਰ ਦੇ।
ਜੀ, ਠੀਕ ਹੈ
ਅਤੇ ਇਹ ਹੈਗੇ ਜੀ ਸੁਨੀਲ ਜੀ, ਤੁਸੀਂ ਦੱਸੋ ਆਪੇ।
ਭਾਜੀ ਹੁੰਦਾ
ਹਾਂਜੀ, ਮੈਂ ਜੀ ਗੁਰਦਾਸਪੁਰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਯੂਨਿਟ ਗੁਰਦਾਸਪੁਰ ਦਾ ਪ੍ਰੈਜ਼ੀਡੈਂਟ ਹੈ ਜੀ।
ਜੀ ਜੀ ਜੀ
ਅਤੇ ਅਸੀਂ ਬੜੇ ਸੂਝ ਬੂਝ ਨਾਲ, ਸਾਰੇ ਤਰੀਕੇ ਨਾਲ ਆਪਾਂ ਫੋਟੋਗ੍ਰਾਫਰਸ ਜਿਹੜੀ ਆ ਆਉਂਦੇ ਟਾਈਮ 'ਤੇ ਹੋਰ ਮਦਦ ਕਰਨਾ ਚਾਹੁੰਦੇ ਪਏ ਹਾਂ ਕਿ ਬਹੁਤ ਜਲਦੀ ਅਸੀਂ ਅਤੇ ਪ੍ਰੀਤ ਭਾਅ ਜੀ ਡਿਸਕਸ ਕਰਕੇ ਅਸੀਂ ਦੁਬਾਰਾ ਤੋਂ ਫੋਟੋ ਫੇਅਰ ਜਿਹੜਾ ਅਨਾਊਂਸ ਕਰ ਰਹੇ ਹਾਂ ਬਹੁਤ ਜਲਦੀ, ਦਸੰਬਰ, ਸ਼ਾਇਦ ਦਸੰਬਰ ਵਿੱਚ ਕਰ ਰਹੇ ਹਾਂ ਜੀ। ਅਤੇ
ਪਰ ਇਹ ਮੈਨੂੰ ਤੁਹਾਡੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਵੀ ਤੁਸੀਂ ਜਿਹੜਾ ਸਮਰਪਿਤ ਕਰਤਾ, ਯਾਨੀ ਕਿ ਕੈਂਸਲ ਕਰਕੇ ਪ੍ਰੋਗਰਾਮ ਹੜ੍ਹ ਪੀੜਤਾਂ ਦੀ ਮਦਦ ਕੀਤੀ ਤੁਸੀਂ, ਇਹ ਬੜਾ ਵੱਡਾ ਉਪਰਾਲਾ ਕੀਤਾ ਤੁਹਾਡੇ।
ਹਾਂਜੀ, ਇਹ ਜੀ ਸਾਰੀ ਟੀਮ ਦਾ ਹੀ ਉਪਰਾਲਾ ਜੀ। ਅਸੀਂ ਜਦੋਂ ਸਾਡੇ ਕੋਲ ਕਾਫੀ ਕੰਪਨੀਆਂ ਦਾ ਐਡਵਾਂਸ ਵੀ ਆ ਚੁੱਕਾ ਸੀ, ਸਾਡੇ ਸਟੋਲਸ ਵੀ ਬੁੱਕ ਹੋ ਚੁੱਕੇ ਸੀ, ਅੱਧੀ ਤਿਆਰੀ ਹੋ ਚੁੱਕੀ ਸੀ ਸਾਡੀ, ਪਰ ਫਿਰ ਜਦੋਂ ਸਾਡੇ ਸਾਰੇ ਮੈਂਬਰਸ ਨੇ ਡਿਸਕਸ ਕੀਤੀ, ਉਹ ਕਹਿੰਦੇ ਕਿ ਨਹੀਂ, ਇਹ ਟਾਈਮ ਠੀਕ ਨਹੀਂ ਆ, ਟਾਈਮ ਹੈ ਕਿ ਇਸ ਲਈ ਆਪਾਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀਏ, ਨਾ ਕਿ ਆਪਣੇ ਬਿਜ਼ਨਸ ਵੱਲ ਬਹੁਤਾ ਦੌੜੀਏ। ਇਹ ਬਿਜ਼ਨਸ ਤਾਂ ਜੀ ਸਾਰੀ ਉਮਰ ਕਰਦੇ ਰਹਿਣਾ ਜੀ।
ਬਿਲਕੁਲ ਬਿਲਕੁਲ, ਸਮੇਂ ਦੀ ਲੋੜ ਸੀ ਭਾਜੀ ਇਹ।
ਹਾਂਜੀ, ਸਮੇਂ ਦੀ ਲੋੜ ਸੀ ਅਤੇ ਉਹਨੂੰ ਦੇਖਦੇ ਹੋਏ ਆਪਾਂ ਇਸ ਨੂੰ ਪੋਸਟਪੋਨ ਕਰਤਾ ਸੀ ਅਤੇ ਹੁਣ ਅਸੀਂ ਇਹਨੂੰ ਬਹੁਤ ਜਲਦੀ ਦਸੰਬਰ ਵਿੱਚ ਕਰ ਰਹੇ ਹਾਂ ਜੀ। ਉਸ ਦਾ ਵੀ ਬਹੁਤ ਵਧੀਆ ਰਿਸਪੋਂਸ ਸਾਨੂੰ ਮਿਲਦਾ ਪਿਆ ਜੀ।
ਇੱਕ ਪ੍ਰੀਤ ਜੀ, ਮੈਨੂੰ ਦੱਸਿਓ ਗੱਲ ਵੀ ਅੱਜ ਫੋਟੋਗ੍ਰਾਫਰਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ, ਉਹਦਾ ਕੋਈ ਹੱਲ ਨਹੀਂ ਹੁੰਦਾ, ਕੋਈ ਸੋਚਦਾ ਨਹੀਂ ਉਹਦੇ ਬਾਰੇ। ਤੁਹਾਡੀ ਯੂਨੀਅਨ ਵੱਲੋਂ ਕੋਈ ਖਾਸ ਉਪਰਾਲੇ ਕੀਤੇ ਗਏ ਹੋਣ?
ਦੇਖੋ ਸਰ, ਇਸ ਤਰ੍ਹਾਂ ਹੈ ਕਿ ਜਿਹੜੀ ਸਾਡੀ ਫੋਟੋਗ੍ਰਾਫਰ ਐਸੋਸੀਏਸ਼ਨ ਆ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ, ਇਹ ਇਹਦੇ ਵਿੱਚ ਲਗਾਤਾਰ ਵਰਕਸ਼ਾਪਸ ਲੱਗ ਰਹੀਆਂ ਨੇ ਜੀ, ਇਹ ਲੱਗਦੀਆਂ ਰਹਿੰਦੀਆਂ ਨੇ। ਉੱਥੇ ਇੱਕ ਸਪੈਸ਼ਲ ਸਾਊਂਡ ਪ੍ਰੂਫ ਰੂਮ ਬਣਿਆ ਜੀ, ਉੱਥੇ ਐਕਸਪਰਟ ਆਉਂਦੇ ਨੇ ਬੰਦੇ ਅਤੇ ਉਹ ਆ ਕੇ ਜਿਹੜਾ ਵਾ ਆਪਣਾ ਸਾਰਾ ਦੱਸਦੇ ਨੇ ਕਿ ਤੁਸੀਂ ਕਿੱਦਾਂ ਫੋਟੋਗ੍ਰਾਫੀ ਕਰ ਸਕਦੇ ਹੋ, ਐਡੀਟਿੰਗ ਕਿੱਦਾਂ ਕਰ ਸਕਦੇ ਹੋ। ਅਤੇ ਉਹ ਮ ਮੇਰੇ ਖਿਆਲ ਇੱਕ ਮਹੀਨੇ 'ਚ ਸ਼ਾਇਦ ਦੋ ਦੋ ਤਿੰਨ ਤਿੰਨ ਵਾਰੀ ਵੀ ਵਰਕਸ਼ਾਪਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਬਾਕੀ ਲੋਕਲ ਲੈਵਲ 'ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਸਾਰੇ ਆਪਸ 'ਚ ਮਿਲ ਕੇ ਜੋ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਅਤੇ ਉਹ ਵੀ ਅਸੀਂ ਮਤਲਬ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਬਾਕੀ ਪ੍ਰਸ਼ਾਸਨ ਨਾਲ ਸਾਡੀ ਇਸ ਗੱਲੋਂ ਮਤਲਬ ਕਈ ਵਾਰੀ ਗੱਲਬਾਤ ਹੋ ਚੁੱਕੀ ਹੈ ਕਿ ਸਾਡੇ ਬੰਦੇ ਜਿਹੜੇ ਕਈ ਵਾਰੀ ਰਾਤ ਨੂੰ ਲੇਟ ਆਉਂਦੇ ਨੇ, ਖਿੱਚ ਕੇ ਫੰਕਸ਼ਨ ਕੁਛ ਆਉਂਦੇ ਨੇ, ਅਤੇ ਉਹਨਾਂ ਦਾ ਮਤਲਬ ਜਿਹੜਾ ਸਿਕਿਉਰਿਟੀ ਦਾ ਜਿਹੜਾ ਮੁੱਖ ਤੌਰ 'ਤੇ ਮੁੱਖ ਤੌਰ 'ਤੇ ਸਿਕਿਉਰਿਟੀ ਸਾਨੂੰ ਜਿਹੜਾ ਉਹ ਇੱਕ ਇਸ਼ੂ ਆਉਂਦਾ ਅਤੇ ਉਹ ਬਸ ਅਸੀਂ ਚਾਹੁੰਦੇ ਕਿ ਉਹਦਾ ਉਹ ਮਤਲਬ ਜਿਹੜਾ ਉਹਦੇ ਬਾਰੇ ਧਿਆਨ ਦਿੱਤਾ ਜਾਏ।
ਹੂੰ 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 ਉਹ ਮੇਨ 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 ਵਾ ਜੀ। ਹੂੰ
ਸਿਕਿਉਰਿਟੀ ਦੀ ਗੱਲ ਇੱਦਾਂ ਜੀ, ਅਸੀਂ ਆਪਣੇ ਪੰਜਾਬ ਫੋਟੋਗ੍ਰਾਫਰਸ ਦੇ ਜਿੰਨੇ ਸਾਡੇ ਮੈਂਬਰਸ ਆ, ਆਪਾਂ ਉਹਨਾਂ ਨੂੰ ਜਿਹੜੇ ਨਹੀਂ ਵੀ ਹੈਗੇ ਆ, ਆਪਾਂ ਉਹਨਾਂ ਨੂੰ ਇਸ ਵੀਡੀਓ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਨਹੀਂ ਨੇ ਉਹ ਜੁੜੋ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ। ਇਹਦੇ ਨਾਲ ਕੀ ਹੈ ਕਿ ਤੁਹਾਨੂੰ ਇੱਕ ਬਹੁਤ ਵਧੀਆ ਤੁਹਾਡਾ ਕਾਰਡ ਬਣਦਾ, ਇੱਕ ਤੁਹਾਡੀ ਦੁਕਾਨ 'ਤੇ ਸਰਟੀਫਿਕੇਟ ਮਿਲਦਾ ਔਰ ਕਾਰਡ ਜਿਹੜਾ ਪ੍ਰੋਪਰ ਵੈਲਿਡ ਹੈ ਜੀ।
ਹੂੰ
ਉਹ ਕਾਰਡ ਨੂੰ ਐਟਲੀਸਟ ਕਈ ਸਾਡੇ ਫੋਟੋਗ੍ਰਾਫਰਸ ਇਮੀਗ੍ਰੇਸ਼ਨ ਤੱਕ ਚੈੱਕ ਕਰਾ ਕੇ ਉੱਥੇ
ਓਕੇ,
ਹੂੰ ਹੂੰ
ਵੀ ਆਪਣਾ ਬਿਜ਼ਨਸ ਸ਼ੋਅ ਕਰਾ ਕੇ ਆਏ ਨੇ ਔਰ ਕਾਰਡ ਚੈੱਕ ਹੋਏ ਨੇ ਉਹਨਾਂ ਦੇ ਕਿ ਆਲਰੇਡੀ ਇਹ ਬੰਦੇ ਪ੍ਰੋਫੈਸ਼ਨਲੀ ਰਜਿਸਟਰਡ ਫੋਟੋਗ੍ਰਾਫਰ ਹੈਗੇ ਨੇ।
ਰਜਿਸਟਰਡ। ਹੂੰ ਹੂੰ
ਕਿਆ ਹੀ ਬਾਤ।
ਅਤੇ ਇਸ ਲਈ ਸਾਡਾ ਇਹ ਯੂਨੀ ਜਿਹੜੀ ਯੂਨੀਅਨ ਆ, ਇਹਦਾ ਬਹੁਤ ਵੱਡਾ ਇਹ ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਔਨਲਾਈਨ ਹੀ ਸਾਰਾ ਸਿਸਟਮ ਚੈੱਕ ਹੋ ਜਾਂਦਾ ਕਿ ਬੰਦਾ ਵਾਕਈ ਫੋਟੋਗ੍ਰਾਫਰ ਹੈ।
ਹੂੰ
ਅਤੇ ਜੇ ਉਹ ਰਾਤ ਨੂੰ ਵੀ ਕਿਤੇ ਕਿਸੇ ਤੰਗੀ ਵਿੱਚ ਹੁੰਦਾ ਅਤੇ ਉਹ ਕਿਸੇ ਅਧਿਕਾਰੀ ਜੇ ਕੋਈ ਉਹਨੂੰ ਰੋਕਦਾ ਤਾਂ ਉਹ ਉਹਨੂੰ ਆਪਣਾ ਕਾਰਡ ਚੈੱਕ ਕਰਵਾ ਸਕਦਾ। ਪਰ ਅਸੀਂ ਇਹੀ ਚਾਹੁੰਦੇ ਹਾਂ ਕਿ ਕਾਰਡ ਬੰਦਾ ਸਾਡਾ ਜਿਹੜਾ ਉਹ ਸਹੀ ਹਾਲਤ ਵਿੱਚ ਹੋਏ,
ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਲੀਗਲ ਹੋਏ, ਉਹ ਐਵੇਂ ਨਾ ਕਾਰਡ ਚੈੱਕ ਕਰਾਈ ਉਹਦਾ ਮਿਸਯੂਜ਼ ਨਾ ਕਰੇ।
ਹਾਂ, ਕਈ ਵੀ ਹੁੰਦਾ ਵੀ ਕੋਈ ਸ਼ਰਾਬ ਪੀ ਕੇ ਆਪਸ ਵਿੱਚ ਗਲਤ ਹੋ ਜਾਂਦੇ ਆ
ਹਾਂ, ਸ਼ਰਾਬ ਪੀ ਕੇ ਆਪ ਹੀ
ਬਿਲਕੁਲ ਬਿਲਕੁਲ ਬਿਲਕੁਲ।
ਨਾ।
ਗਲਤ ਹੋ ਜਾਂਦਾ ਬਾਅਦ 'ਚ,
ਹੂੰ ਹੂੰ ਹੂੰ
ਹਾਂ, ਬਿਲਕੁਲ।
ਅਤੇ ਉਹ ਚੀਜ਼ਾਂ ਨਾ ਹੋਏ। ਅਸੀਂ ਆਪਣੇ ਮੈਂਬਰਸ ਨੂੰ ਸਭ ਤੋਂ ਪਹਿਲਾਂ ਇਹੀ ਕਹਿੰਦੇ ਹਾਂ ਕਿ ਦੇਖੋ, ਤੁਸੀਂ ਠੀਕ ਹੋਣੇ ਚਾਹੀਦੇ ਹੋ, ਬਾਕੀ ਸਾਡੀ ਯੂਨੀਅਨ ਤੁਹਾਡੇ ਨਾਲ ਆ ਹਰ ਵੇਲੇ।
ਹੂੰ ਪ੍ਰਸ਼ਾਸਨ ਨਾਲ ਯਾਨੀ ਕਿ ਲੜਨਾ ਤੁਹਾਡਾ ਕੰਮ ਆ ਸੀ, ਹੈ ਨਾ, ਮੇਨ ਜੀ ਗੱਲ ਸੀ।
ਹਾਂ, ਹਾਂਜੀ ਹਾਂਜੀ ਹਾਂਜੀ। ਬਾਕੀ ਜਿੱਦਾਂ ਪ੍ਰੀਤ ਭਾਜੀ ਉਹਨਾਂ ਨੇ ਦੱਸਿਆ ਕਿ ਸਾਡੀਆਂ ਉੱਥੇ ਜਿਹੜੇ ਸਾਡੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਨੇ, ਉਹਨਾਂ ਨੂੰ ਉੱਥੇ ਜਲੰਧਰ ਇੱਕ ਬਹੁਤ ਵਧੀਆ ਰੂਮ ਬਣਿਆ ਸਾਊਂਡ ਪ੍ਰੂਫ, ਉੱਥੇ ਉਹਨਾਂ ਦੀਆਂ ਹਰ ਮਹੀਨੇ ਕਲਾਸਿਸ ਲੱਗਦੀਆਂ।
ਅੱਛਾ,
ਹੂੰ
ਕਲਾਸਿਸ ਦੇ ਵਿੱਚ ਕੀ ਹੈ ਕਿ ਫੋਟੋਗ੍ਰਾਫੀ ਦੀ ਬਹੁਤ ਨੌਲੇਜ ਦਿੱਤੀ ਜਾਂਦੀ ਆ, ਐਡੀਟਿੰਗ ਦੀ ਨੌਲੇਜ ਦਿੱਤੀ ਜਾਂਦੀ ਆ, ਲਾਈਵ ਟੈਲੀਕਾਸਟ ਦੀ ਹੁਣੇ ਕਲਾਸ ਲੱਗੀ ਆ, ਬਹੁਤ ਵਧੀਆ ਨੌਲੇਜ ਹੋਈ ਸਾਰਿਆਂ ਨੂੰ। ਉਸ ਦੇ ਨਾਲ ਨਾਲ ਕੀ ਹੈ ਕਿ ਸਾਰਾ ਕੁਛ ਭਾਜੀ ਉਹ ਫ੍ਰੀ ਆਫ ਕੋਸਟ ਹੈ।
ਹੂੰ
ਕਿਆ ਹੀ ਬਾਤ।
ਰੋਟੀ, ਬਹਿਣ ਖਲੋਣ, ਏ ਸੀ ਰੂਮ ਹੈਗੇ ਆ, ਚਾਹ ਪਾਣੀ ਸਾਰਾ ਕੁਛ ਫ੍ਰੀ ਆਫ ਕੋਸਟ ਹੈ। ਉਹਨਾਂ ਦਾ ਮੇਨ ਏਜੰਡਾ ਜੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਇਹੀ ਆ ਕਿ ਆਉਣ ਵਾਲੇ ਜਿਹੜੇ ਸਾਡੇ ਫੋਟੋਗ੍ਰਾਫਰਸ ਨੇ, ਬੱਚੇ ਨੇ ਜਿਹੜੇ ਜਿਹੜੇ ਇਹ ਲਾਈਨ ਤੋਂ ਦੂਰ ਹੋ ਰਹੇ ਨੇ, ਉਹ ਇਸ ਲਾਈਨ ਵਿੱਚ ਵੱਧ ਚੜ੍ਹ ਕੇ ਇਹ ਕੰਮ ਵੱਲ ਧਿਆਨ ਦੇਣ ਕਿ ਬਹੁਤ ਵਧੀਆ ਕੰਮ ਹੈ ਜੀ।
ਹੂੰ
ਅੱਛਾ ਭਾਜੀ, ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਵੀ ਸਮੱਸਿਆ ਤਾਂ ਅਸੀਂ ਗੱਲ ਕਰ ਲਈ ਜਿਹੜੀ ਆ ਰਹੀ ਹੈ। ਮੈਂ ਪਿੱਛੇ ਵੀ ਦੇਖਿਆ ਵੀ ਤੁਸੀਂ ਜਿਹੜੇ ਸਾਡੇ ਮੌਜੂਦਾ ਵਿਧਾਇਕ ਨੇ ਉਹਨਾਂ ਨੂੰ ਤੁਸੀਂ ਇੱਕ ਵਾਰੀ ਮਿਲੇ ਸੀ ਮੇਰੇ ਸਾਹਮਣੇ ਨਾ, ਔਰ ਤਕਰੀਬਨ ਤੁਹਾਡੀ ਜਿਹੜੀ ਕੋਸ਼ਿਸ਼ ਹੁੰਦੀ ਹੈ ਵੀ ਪ੍ਰਸ਼ਾਸਨ ਦੇ ਵੀ ਅਧਿਕਾਰੀਆਂ ਨਾਲ ਤਾਲਮੇਲ ਲਗਾਤਾਰ ਤੁਹਾਡਾ ਜਾਰੀ ਰਹਿੰਦਾ ਵਾ।
ਹੂੰ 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 ਹੂੰ
ਸੋ ਆਉਣ ਵਾਲੇ ਦਿਨਾਂ ਵਿੱਚ ਵੀ ਇੱਦਾਂ ਦਾ ਕੋਈ ਤਾਲਮੇਲ ਭਾਜੀ ਰੱਖਿਆ ਜਾਏਗਾ ਕਿਸੇ ਵਿਧਾਇਕ ਨਾਲ ਜਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨਾਲ?
ਬਿਲਕੁਲ ਜੀ, ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਫੰਕਸ਼ਨ ਵਗੈਰਾ ਹੁੰਦੇ ਰਹਿੰਦੇ ਨੇ ਅਤੇ ਜਿਹੜੇ ਵਿਧਾਇਕ ਨੇ ਜਾਂ ਜੋ ਵੀ ਜਿਹੜੇ ਮਤਲਬ ਲੋਕ ਹੈਗੇ ਨੇ ਜਿਹੜੇ, ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ ਰਹਿੰਦੀ ਹੈ। ਉਹ ਜਦੋਂ ਵੀ ਸਾਨੂੰ ਮਿਲੇ ਆ, ਅਸੀਂ ਉਹਨਾਂ ਨੂੰ ਇਹੀ ਇੱਕ ਗੱਲ ਦੱਸੀ ਹੈ ਕਿ ਸਾਡੀ ਜਿਹੜੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਏ, ਕਿਉਂਕਿ ਸਾਨੂੰ ਮੈਨੂੰ ਲੱਗਦਾ ਅਸੀਂ ਉਹਨਾਂ ਕੋਲ ਕੀ ਲੈਣਾ, ਅਸੀਂ ਉਹਨਾਂ ਕੋਲ ਇੱਕ ਚੀਜ਼ ਹੀ ਮੰਗਦੇ ਕਿ ਸਿਕਿਉਰਿਟੀ ਸਾਡੀ ਹੋਏ ਬੰਦਿਆਂ ਦੀ, ਆਰਾਮ ਨਾਲ ਜਾਣ, ਆਪਣਾ ਕੰਮ ਕਰਨ, ਇੱਕ ਦਿਮਾਗ 'ਚ ਫਰੀਡਮ ਹੋਵੇ ਕਿ ਨਹੀਂ ਅਸੀਂ ਕੰਮ ਕਰਕੇ ਵਾਪਸ ਆ ਰਹੇ ਅਤੇ ਘਰ ਪਹੁੰਚ ਜਾਂਗੇ, ਬਸ ਸਾਨੂੰ ਇਹੀ ਚਾਹੀਦਾ।
ਹੂੰ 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 ਆ ਬਿਲਕੁਲ ਬਿਲਕੁਲ ਬਿਲਕੁਲ। ਪ੍ਰੀਤ ਯੂਨੀਅਨ ਤੁਹਾਡੀ ਬਹੁਤ ਪੁਰਾਣੀ ਹੈ, ਮੈਂ ਦੇਖ ਰਿਹਾ ਵੀ ਲਗਭਗ ਨੱਬੇ ਦੀ ਯੂਨੀਅਨ ਤੁਹਾਡੀ ਚੱਲਦੀ ਆ ਰਹੀ, ਉਸ ਤੋਂ ਵੀ ਸ਼ਾਇਦ ਪਹਿਲੇ ਦੀ ਹੋਈ ਹੈ ਨਾ ਜੀ, ਹੈ ਨਾ?
ਹਾਂਜੀ ਸਰ, ਸ਼ਾਇਦ ਉਸ ਤੋਂ ਪਹਿਲੇ ਦੀ। ਹਾਂਜੀ ਹਾਂਜੀ।
ਔਰ ਇਹ ਜਿਹੜਾ ਤਾਲਮੇਲ ਜਿਹੜਾ ਵਾ, ਇਹ ਕਿਸ ਤਰ੍ਹਾਂ ਤੁਸੀਂ ਆਪਸ ਸਾਰਾ ਕਰਦੇ ਹੋ? ਟੀਮ ਵੀ ਤੁਹਾਡੀ ਬਹੁਤ ਵਧੀਆ ਮੈਂ ਦੇਖ ਰਿਹਾ ਹਾਂ ਜੀ, ਬੜੀ ਵੱਡੀ ਟੀਮ ਆ ਤੁਹਾਡੀ ਜੀ।
ਹੂੰ
ਤਾਂ ਕਿਸ ਤਰ੍ਹਾਂ ਤੁਹਾਡਾ ਸਾਰਾ ਤਾਲਮੇਲ ਹੋ ਜਾਂਦਾ ਆਪਸ 'ਚ?
ਤਾਲਮੇਲ ਸਰ ਹੁੰਦਾ ਰਹਿੰਦਾ। ਜਿਹੜੀ ਸਾਡੀ ਜਿਹੜਾ ਹੈੱਡ ਆਫਿਸ ਹੈ ਜਲੰਧਰ ਵਾਲਾ, ਉਹ ਕੋਈ ਨਾ ਕੋਈ ਇਹੋ ਜਿਹੀ ਐਕਟੀਵਿਟੀ ਰੱਖਦਾ ਰਹਿੰਦਾ ਜਿਹਦੇ ਨਾਲ ਅਸੀਂ ਇੱਕ ਦੂਜੇ ਨਾਲ ਕਨੈਕਟ ਹੁੰਦੇ ਰਹੀਏ, ਮਿਲਦੇ ਰਹੀਏ।
ਹੂੰ ਹੂੰ ਓਕੇ ਓਕੇ
ਅਤੇ ਹੁਣ ਜਿਸ ਤਰ੍ਹਾਂ ਅੱਗੇ ਹੁਣ ਸੀਜ਼ਨ ਹੈ, ਸੀਜ਼ਨ 'ਚ ਹਰ ਬੰਦਾ ਬਿਜ਼ੀ ਹੈ, ਅਤੇ ਬਜਾਏ ਉਹਦੇ ਮਤਲਬ ਸੀਜ਼ਨ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉੱਥੇ ਵਰਕਸ਼ਾਪਸ ਰੱਖੀਆਂ ਨੇ ਕਿ ਲੋਕ ਆਉਣ ਅਤੇ ਸਿੱਖਣ, ਅਤੇ ਬੜੀ ਵਧੀਆ ਗੱਲ ਆ।
ਹੂੰ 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 ਹੂੰ
ਬਾਕੀ ਪੰਜਾਬ ਲੈਵਲ ਦੀ ਜੀ ਵਧੀਆ ਲੱਗਦਾ, ਵਧੀਆ।
ਬਹੁਤ ਬਹੁਤ ਵਧੀਆ। ਇੱਕ ਹੂੰ ਇੱਕ ਚੀਜ਼ ਹੋਰ ਭਾਜੀ, ਕੁਛ ਰੇਟਸ ਦੀ ਵੀ ਪ੍ਰੋਬਲਮ ਹੁੰਦੀ ਆ ਜਾ ਕੇ ਮਾਰਕੀਟ ਵਿੱਚ, ਅਸੀਂ ਦੇਖਦੇ ਹਾਂ, ਉਹਦੇ ਵੱਲ ਵੀ ਤੁਹਾਡੀ ਯੂਨੀਅਨ ਵੱਲੋਂ ਕੋਈ ਲਿਆ ਜਾਂਦਾ ਸੀ?
ਦੇਖੋ ਜੀ, ਅਸੀਂ ਰੇਟਸ 'ਤੇ ਜਿਹੜੇ ਕੁਛ ਰੇਟਸ ਦੀ ਗੱਲ ਕੀਤੀ ਹੈਗੀ ਆ, ਰੇਟਸ ਦੀ ਐਕਚੁਅਲੀ ਰੇਟਸ ਜਿਹੜਾ ਸਭ ਤੋਂ ਪਹਿਲਾਂ ਆ ਜਾਂਦਾ, ਰੇਟ ਡਿਪੈਂਡ ਕਰਦਾ ਜੀ, ਯੂਨੀਅਨ ਵੱਲੋਂ ਤਾਂ ਰੇਟ ਦਿੱਤੇ ਹੀ ਗਏ ਆ, ਪਰ ਫਿਰ ਵੀ ਕੁਛ ਨਹੀਂ ਕਰਦੇ।
ਹੂੰ ਹੂੰ ਹੂੰ
ਅਸੀਂ ਤਾਂ ਕਰਕੇ ਆਪਣੇ ਕੁਛ ਬੰਦਿਆਂ ਨੂੰ ਨਹੀਂ ਫੋਰਸ ਕਰਦੇ ਰੇਟ ਬਾਰੇ, ਕਿਉਂਕਿ ਕਿਸੇ ਨੇ ਕੋਈ ਕੈਮਰਾ ਰੱਖਿਆ ਹੁੰਦਾ।
ਹਾਂ ਬਿਲਕੁਲ ਬਿਲਕੁਲ।
ਹਰ ਇੱਕ ਦਾ ਨਾ ਫੋਟੋਗ੍ਰਾਫੀ ਇੱਕ ਐਸੀ ਚੀਜ਼ ਹੈ ਜੀ, ਹਰ ਇੱਕ ਦਾ ਆਪਣਾ ਟੈਲੈਂਟ ਹੈ ਜੀ।
ਹੂੰ ਹੂੰ ਹੂੰ
ਹੂੰ ਹੂੰ
ਟੈਲੈਂਟ ਦੇ ਅਕੋਰਡਿੰਗ ਰੇਟ ਲੋਕਾਂ ਨੇ ਰੱਖੇ ਆਪਣੇ। ਜਿਹੜੇ ਮੁੰਡੇ ਕੰਮ ਕਰਦੇ ਨੇ, ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਉੱਠ ਕੇ ਆਈ ਆ, ਬਹੁਤ ਵਧੀਆ ਟੈਲੈਂਟ ਆ, ਬਹੁਤ ਅੱਛਾ ਕੰਮ ਕਰ ਰਿਹਾ।
ਹੂੰ ਹੂੰ
ਹੂੰ ਹੂੰ
ਆਉਂਦਾ ਸੀਜ਼ਨ ਜਿਹੜਾ ਨਵੰਬਰ, ਦਸੰਬਰ, ਜਨਵਰੀ, ਫੈਬ, ਬਹੁਤ ਰਸ਼ ਹੈ ਜੀ, ਫੁੱਲ ਵੈਡਿੰਗ ਦਾ ਰਸ਼। ਹਾਂ, ਜੇ ਕਾਬਲੀਅਤ ਹੈ ਤੁਹਾਡੇ 'ਚ ਤਾਂ ਤੁਹਾਨੂੰ ਰੇਟ ਦੋ ਸੌ ਪਰਸੈਂਟ ਮਿਲੇਗਾ ਜੀ, ਇਹਦੇ 'ਚ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਇੱਕ ਚੀਜ਼ ਭਾਜੀ ਹੋਰ ਮੈਂ ਜਾਣਨਾ ਚਾਹੁੰਦਾ ਵਾਂ, ਜਿਸ ਤਰ੍ਹਾਂ ਵੀ ਕਈ ਵਾਰੀ ਹੁੰਦਾ ਵੀ ਕੋਈ ਫੋਟੋਗ੍ਰਾਫਰ ਬਾਹਰ ਗਿਆ ਵਾ, ਕੋਈ ਹਮਲਾ ਹੋ ਜਾਂਦਾ ਜਾਂ ਕੋਈ ਗੱਲਬਾਤ ਹੋ ਜਾਂਦੀ ਹੈ, ਕਈ ਡੈਥ ਕੇਸ ਵੀ ਹੋ ਜਾਂਦਾ ਨਾ ਜੀ, ਉਹਦੇ ਵਿੱਚ ਕੋਈ ਕੋਈ ਇੱਦਾਂ ਦੀ ਪਲੈਨਿੰਗ ਹੋਏ ਵੀ ਜਾਂ ਕੋਈ ਇੰਸ਼ੋਰੈਂਸ ਹੋਏ ਜਾਂ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਡੀ ਯੂਨੀਅਨ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਹੈ?
ਹੂੰ ਹੂੰ ਹੂੰ
ਦੇਖੋ ਜੀ, ਐਕਚੁਅਲੀ ਅਸੀਂ ਉਸ ਟੋਪਿਕ 'ਤੇ ਵੀ ਤੁਹਾਨੂੰ ਕਲੀਅਰ ਕਰ ਦਈਏ, ਸਾਡਾ ਯੂਨੀਅਨ ਦਾ ਜਿਹੜਾ ਫੰਡ ਆ ਉਹ ਬਹੁਤ ਘੱਟ ਜਿਹਾ ਹੈਗਾ।
ਓਕੇ।
ਇੱਕ ਇੰਸ਼ੋਰੈਂਸ ਕਰਨ ਲਈ ਇੰਸ਼ੋਰੈਂਸ ਇੱਕ ਏ ਟੀ ਐਮ ਕਾਰਡ ਦਾ ਵੀ ਹੈਗਾ, ਪਰ ਹੁਣ ਸਾਡੀ ਯੂਨੀਅਨ ਉੱਥੇ ਜਲੰਧਰ ਹੈੱਡ ਆਫਿਸ ਵਿੱਚ ਤਕਰੀਬਨ ਕੰਟੀਨਿਊ ਇਹ ਗੱਲ ਚੱਲਦੀ ਪਈ ਹੈ ਕਿ ਇੱਕ ਇੰਸ਼ੋਰੈਂਸ ਦਾ ਪਲਾਨ ਰੱਖਿਆ ਜਾਏ।
ਹੂੰ ਹੂੰ
ਹੂੰ
ਉਹ ਬਹੁਤ ਜਲਦੀ ਉਸ 'ਤੇ ਵੀ ਡਿਸਕਸ ਹੁੰਦਾ ਪਿਆ, ਕੁਛ ਨਾ ਕੁਛ ਜ਼ਰੂਰ ਉਪਰਾਲਾ ਹੋਏਗਾ।
ਹੂੰ ਕਿਉਂਕਿ ਵੀਰ ਜੀ ਪਿੱਛੇ ਵੀ ਕਹਿ ਰਹੇ ਸੀ ਕਿ ਅਸੀਂ ਪਲੈਨਿੰਗ ਕਰ ਰਹੇ ਹਾਂ,
ਹਾਂਜੀ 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 ਇੱਕ ਚੱਲਦੀ
ਬਿਲਕੁਲ।
ਕਿਉਂਕਿ ਇਹ ਸਭ ਸਮੇਂ ਦੀ ਜ਼ਰੂਰਤ ਹੈ ਭਾਜੀ ਦਾ ਦੀਆਂ ਨਾ ਚੀਜ਼ਾਂ।
ਹਾਂਜੀ, ਇੰਸ਼ੋਰੈਂਸ ਦੀ ਬਹੁਤ ਜਲਦੀ ਹੁੰਦਾ ਵੀ ਆ ਸਾਡੇ ਜਿਹਦੇ ਜਿਵੇਂ ਵੀ ਸਾਨੂੰ ਉੱਤੋਂ ਹੁਕਮ ਹੋਏਗਾ ਉਹਨਾਂ ਦਾ, ਅਤੇ ਉਹ ਵੀ ਅਸੀਂ ਬਹੁਤ ਜਲਦੀ ਆਪਣੇ ਜਿੰਨੇ ਮੈਂਬਰਸ ਆ ਉਹਨਾਂ ਨੂੰ ਡਿਸਕਸ ਕਰਕੇ ਉਹਨਾਂ ਨੂੰ ਦੇਵਾਂਗੇ ਇੰਸ਼ੋਰੈਂਸ ਵਾਲਾ ਤੋਹਫਾ ਵੀ।
ਹੂੰ ਜੀ ਜੀ। ਅੱਛਾ, ਗੁਰਦਾਸਪੁਰ ਦੇ ਜਿਹੜੇ ਫੋਟੋਗ੍ਰਾਫਰ ਭਾਜੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਸਾਰੇ ਫੋਟੋਗ੍ਰਾਫਰ ਭਾਈਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲੇ ਜਦੋਂ ਅਸੀਂ ਕੰਮ 'ਤੇ ਜਾਂਦੇ ਹਾਂ ਤਾਂ ਆਪਣੇ ਓਪੋਜ਼ਿਟਰ ਨੂੰ ਬਹੁਤ ਹੀ ਪਿਆਰ ਨਾਲ ਮਿਲ ਜੁਲ ਕੇ ਕੰਮ ਕਰੋ ਅਤੇ ਪਾਰਟੀ ਨੂੰ ਵੀ ਵਧੀਆ ਤਰੀਕੇ ਨਾਲ ਹੈਂਡਲ ਕਰੋ। ਅਤੇ ਮੈਂ ਤਾਂ ਵੱਧ ਇਹੀ ਸਭ ਤੋਂ ਵੱਧ ਇਹੀ ਕਹਿਣਾ ਚਾਹਾਂਗਾ ਕਿ ਪਿਆਰ ਨਾਲ ਮਿਲ ਜੁਲ ਕੇ ਕੰਮ ਕਰੋ, ਕਿਉਂਕਿ ਕਿਸੇ ਵੀ ਟਾਈਮ 'ਤੇ ਕਿਸੇ ਨੂੰ ਕਿਸੇ ਦੀ ਵੀ ਲੋੜ ਪੈ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸੱਚਾਈ ਹੈ।
ਅਤੇ ਇਹੀ ਆ ਡਿਜੀਟਲ ਕੈਮਰੇ ਆ, ਡਿਜੀਟਲ ਸਾਰਾ ਕੁਛ ਆ ਜੀ। ਤੁਸੀਂ ਸਾਰੇ ਫੋਟੋਗ੍ਰਾਫਰਸ ਨੂੰ ਇਹੀ ਹੈ ਕਿ ਜਦੋਂ ਵੀ ਕਿਤੇ ਜਾਂਦੇ ਹਾਂ, ਸਭ ਤੋਂ ਪਹਿਲੇ ਓਪੋਜ਼ਿਟ ਜੇ ਕੋਈ ਆਇਆ ਉਹਨੂੰ ਹੱਥ ਮਿਲਾਓ, ਹੈਂਡਸ਼ੇਕ, ਉਹਦਾ ਪੂਰਾ ਐਡਰੈਸ ਲਓ ਅਤੇ ਕੰਪਰੋਮਾਈਜ਼ ਕਰਕੇ ਚੱਲੋ, ਬਸ ਇਹੀ ਹੈ ਸਭ ਤੋਂ ਵਧੀਆ।
ਹੂੰ ਹੂੰ
ਵੀਰ ਜੀ, ਤੁਹਾਡੇ ਵੱਲੋਂ ਕੀ ਮੈਸੇਜ ਦਿੱਤਾ ਜਾਏਗਾ ਜੀ?
ਬਿਲਕੁਲ ਜੀ, ਮੈਂ ਤਾਂ ਦੇਖੋ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਸਾਰੀ ਗੱਲ ਤਾਂ ਹੋ ਗਈ ਹੈ, ਇਹਨਾਂ ਨੇ ਕਰ ਦੱਸਤੀ ਹੈ।
ਹੂੰ ਹੂੰ
ਬਾਕੀ ਮੈਂ ਇਹੀ ਗੱਲ ਕਹੂੰਗਾ ਕਿ ਇਹ ਬੜਾ ਵਧੀਆ ਫੀਲਡ ਹੈ।
ਹੂੰ
ਇਹ ਇੱਕ ਮਤਲਬ ਆਰਟਿਸਟ ਵਾਲਾ ਫੀਲਡ ਹੈ, ਮਤਲਬ ਇਹਦੇ ਵਿੱਚ ਇੱਕ ਆਰਟਿਸਟ ਬੰਦਾ ਹੀ ਵਧੀਆ ਕੰਮ ਕਰ ਸਕਦਾ। ਅਤੇ ਬਾਕੀ ਇਹਦੇ ਵਿੱਚ ਇੱਦਾਂ ਕਿ ਜਿਵੇਂ ਜਿਵੇਂ ਟਾਈਮ ਚੇਂਜ ਹੋ ਰਿਹਾ, ਟੈਕਨੋਲੋਜੀ ਬਹੁਤ ਜਲਦੀ ਚੇਂਜ ਹੋ ਰਹੀ ਹੈ ਜੀ। ਪ੍ਰਿੰਟਿੰਗ ਅਸੀਂ ਦੇਖਦੇ ਪਹਿਲੇ ਹੋਰ ਤਰ੍ਹਾਂ ਦੀ ਸੀਗੀ, ਫਿਰ ਚੇਂਜ ਹੋ ਗਈ, ਹੁਣ ਅੱਗੇ ਘੱਟ ਗਈ, ਵੱਧ ਗਈ, ਇਹ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ, ਪਰ ਸਾਨੂੰ ਸਮੇਂ ਨਾਲ ਚੇਂਜ ਹੋਣ ਦੀ ਬੜੀ ਜ਼ਰੂ ਬੜਾ ਜ਼ਰੂਰਤ ਹੈ।
ਬਿਲਕੁਲ ਬਿਲਕੁਲ
ਵੱਡੀ ਆਰਗੇਨਾਈਜੇਸ਼ਨ ਨਾਲ ਜੁੜਾਂਗੇ, ਕੁਛ ਨਾ ਕੁਛ ਸਾਨੂੰ ਦੱਸਣਗੇ ਅਤੇ ਉਸ ਹਿਸਾਬ ਨਾਲ ਹੀ ਜਿਹੜਾ ਆਪਣਾ ਕੰਮ ਜਿਹੜਾ ਉਹ ਅੱਗੇ ਲੈ ਕੇ ਚੱਲ ਸਕਦੇ ਹਾਂ।
ਹੂੰ ਸਿੱਖਣ ਨੂੰ ਮਿਲਦਾ ਜੀ ਨਾਲ ਫੀਲਡ 'ਚ।
ਬਿਲਕੁਲ ਜੀ, ਬਿਲਕੁਲ।
ਸ਼ੁਕਰੀਆ ਭਾਜੀ, ਧੰਨਵਾਦ ਜੀ। ਸੋ ਦੇਖੋ, ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਗੁਰਦਾਸਪੁਰ ਦੀ ਸਭ ਤੋਂ ਪੁਰਾਣੀ ਜਿਹੜੀ ਯੂਨੀਅਨ ਹੈ ਜੀ, ਔਰ ਬਹੁਤ ਹੀ ਅੱਛਾ ਕੰਮ ਜਿਹੜਾ, ਬਹੁਤ ਹੀ ਸਾਫ਼ ਸੁਥਰਾ ਕੰਮ ਕਰ ਰਹੇ ਔਰ ਅੱਛੀ ਛਵੀ ਵਾਲੇ ਇਨਸਾਨ ਨੇ। ਸੋ ਤੁਸੀਂ ਜ਼ਰੂਰ ਇਸ ਯੂਨੀਅਨ ਨਾਲ ਜੁੜੋ ਔਰ ਇਹਦਾ ਜਿਹੜਾ ਫਾਇਦਾ ਵੀ ਲਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।